ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ, ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਪਲੀਜ਼ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਲਓ ਜੀ, ਅੱਜ ਆਪਾਂ ਨੂੰ ਨਾ ਆਪਣਾ ਕੋਈ ਵੀ ਪਲਾਨ ਨਹੀਂ ਸੀ ਜਾਣ ਦਾ, ਆਪਾਂ ਖੜੇ ਪੈਰ ਤਿਆਰੀ ਕਰ ਲਈ, ਆਪਾਂ ਚੱਲ ਕੇ ਆਉਣੀ ਆਪਣੇ ਮਾਮਾ ਜੀ ਦੀ ਬੇਟੀ ਲਵੇ। ਉਹਨਾਂ ਦੇ ਸਹੁਰਾ ਸਾਹਿਬ ਦਾ ਆਪਰੇਸ਼ਨ ਹੋਇਆ ਸੀ, ਇੱਕ ਲੱਤ ਨਾ ਨਿਗਾਹ ਚਲੀ ਗਈ ਸੀ। ਆਪਾਂ ਉਹਨਾਂ ਦਾ ਪਤਾ ਲੈ ਕੇ ਆਉਣਾ, ਫਿਰ ਆਪਾਂ ਕੰਮ ਚੱਲ ਜੂਗਾ ਆਪਣਾ ਹਾੜੀ ਦਾ। ਆਪਾਂ ਨੂੰ ਕੱਲ੍ਹ ਹੀ ਪਤਾ ਲੱਗਿਆ ਸੀ, ਹੁਣ ਤਾਂ ਕਾਫੀ ਦਿਨ ਹੋ ਗਏ, ਪੰਦਰਾਂ ਵੀਹ ਦਿਨ ਉਹਨਾਂ ਦੇ ਆਪਰੇਸ਼ਨ ਕਰਾਏ ਨੂੰ, ਆਪਾਂ ਨੂੰ ਪਤਾ ਨਹੀਂ ਸੀਗਾ ਜੀ। ਚਲੋ ਜੀ, ਆਪਾਂ ਚੱਲਦੇ ਹਾਂ, ਆਪਾਂ ਲੈ ਕੇ ਆਉਣਾ ਪਤਾ। ਜੀ ਆਪਾਂ ਚੱਲ ਪਿਆ ਘਰ ਚੋਂ ਅਸੀਂ ਫਰੂਟ ਵਾਲੇ ਰੇਹੜੀ, ਆਪਾਂ ਇਹ ਤੋਂ ਲੈਣੇ ਆ ਜੀ ਕੇਲੇ। ਆਪਾਂ ਆ ਗਏ ਹਾਂ ਬਾਜ਼ਾਰ 'ਚ, ਰੇਹੜੀ ਆਪਣੇ ਪਿੱਛੇ ਸੀ, ਤੋਂ ਲਈ ਜਾਂਦੇ ਨੇ ਕਿ ਕੇਲੇ, ਉਹ ਦੇਖੋ ਤੁਸੀਂ। ਤੇ ਟਾਈਮ ਨਾ ਕਾਫੀ ਹੋ ਗਿਆ, ਸਾਢੇ ਗਿਆਰਾਂ ਹੋ ਗਏ ਆਪਾਂ ਨੂੰ ਤੁਰਦੇ ਤੁਰਦਿਆਂ ਨੂੰ। ਕੁਛ ਆਪਣਾ ਨਾ ਟਾਈਮ ਨਾਲ ਨਹੀਂ ਸੀਗਾ ਵੀ ਸਲਾਹ ਨਹੀਂ ਸੀ ਆਪਣੀ ਜਾਣ ਦੀ, ਪਹਿਲਾਂ ਅਸੀਂ ਵੀ ਆਪਾਂ ਕੱਲ੍ਹ ਨੂੰ ਚੱਲਾਂਗੇ, ਫਿਰ ਅੱਜ ਆਪਣੀ ਖੜੇ ਪੈਰ ਤਿਆਰੀ ਹੋ ਗਈ, ਚਲੋ ਆਪਾਂ ਵੀ ਅੱਜ ਥੋੜ੍ਹੇ ਫਰੀ ਹਾਂ, ਆਪਾਂ ਚੱਲ ਜਾਏ ਆਉਣੇ ਹੈਗੇ। ਇਸ ਕਰਕੇ ਫਿਰ ਆਪਾਂ ਅੱਜ ਹੀ ਤੁਰ ਪਏ। ਥੋੜ੍ਹੀ ਬਾਟ ਹੀ ਨਾ ਆਪਣੇ ਤੋਂ, ਦਸ ਵੀਹ ਕੁ ਮਿੰਟਾਂ ਦੀ ਬਾਟ ਹੀ ਆਪਣੇ ਪਿੰਡ ਤੋਂ, ਤੇ ਆਪਣੇ ਨਾਲ ਹੀ ਹੈ। ਫਿਰ ਮੈਂ ਕਿਹਾ ਆਪਣੇ ਘੋਲ ਹੋ ਜੂਗੀ, ਫਿਰ ਐ ਉਹ ਹੋ ਜੂਗਾ ਜੀ, ਨਹੀਂ ਤਾਂ ਕਿਹੜੇ ਵੇਲੇ ਕਿੱਧਰ ਨੂੰ ਜਾਣਾ ਪੈ ਜੇ, ਕੋਈ ਕੰਮ ਛੱਡ ਜਾਂਦੇ ਨੇ। ਚਲੋ ਜੀ, ਆਪਾਂ ਚੱਲਦੇ ਹਾਂ ਅੱਜ। ਹੁਣ ਨਾ ਮੌਸਮ ਹੋ ਗਿਆ, ਧੁੱਪਾਂ ਜਿਹੀਆਂ ਪੈਣ ਲੱਗ ਗਈਆਂ, ਟ੍ਰੈਫਿਕ ਘੱਟ ਗਈ। ਸ਼ਾਮ ਨੂੰ ਟ੍ਰੈਫਿਕ ਵਾਲੀ ਹੁੰਦੀ ਕੁਛ ਹੁਣ ਕੰਮਾਂ ਦਾ ਸੀਜ਼ਨ ਆ ਗਿਆ ਨਾ, ਹੁਣ ਸਰੋਂ ਸਰੋਂ ਵੱਢਣ ਲੱਗ ਗਏ ਲੋਕ, ਇਸ ਕਰਕੇ ਦੇਖੋ ਸੜਕ ਵਿਹਲੀ ਪਈ ਆ, ਕੋਈ ਬਾਹਲੀ ਟ੍ਰੈਫਿਕ ਨਹੀਂ ਹੈਗੀ।
ਕਾਹਨੂੰ ਵੜਦਾ ਹੁਣ ਤੇਰੇ ਟਾਈਮ
ਹੁਣ ਵੀ ਗੱਡੀ 'ਚ ਵੜਦੀ ਸੀ ਕੋਈ ਮੈਂ ਨੂੰ ਹੋਇਆ।
ਉਹ ਹੱਥ ਮਿੰਟ ਦਾ ਬੈਠੂਗੀ ਥੱਲੇ ਬੜੇ ਦੋ ਚਾਰ ਮਿੰਟ ਹੋ ਜਾਂਦੇ ਆ।
ਆਂਦਾ ਜੀ।
ਸਾਡੇ ਗੱਪ ਸੁਣਦੇ ਆ ਅਸੀਂ।
ਕੱਪ ਦਾ ਕੋਈ ਪਹਿਲੇ ਸਾਡੇ
ਹੁਣ ਕਿਤੇ ਕਿਆ ਕਰਦੇ ਬੀਜੂਗੇ?
ਬੀਜ ਦਾ ਇੱਕ ਦੋ ਕਿੱਲੇ, ਦੋ ਕਿੱਲੇ।
ਅੱਛਾ, ਦੋ ਕਿੱਲੇ ਮੈਂ ਬੀਜੂਗੇ ਭਾਈ ਢਾਈ ਢਾਈ ਕਿੱਲੇ।
ਐਦੀ ਠੇਕੇ ਵਾਲਾ ਕੱਟ ਲੈਤਾ ਬਾਣ ਬਈ।
ਹਾਂ, ਅਸੀਂ ਕਢਾ
ਠੇਕੇ ਦਾ ਘਟਾਤਾ ਬਈ, ਹਾਂਜੀ, ਠੇਕੇ ਦਾ ਦਸ ਕਿੱਲੇ ਵਾਹਣ ਲਿਆ।
ਕੁਛ ਠੇਕੇ ਤਾਂ ਟੁੱਟ ਗਿਆ ਸੀ, ਘੱਟ ਵੀ ਗਏ।
ਉਧਰ ਜਾ ਕਰੂੰ।
ਠੇਕਾ ਟੁੱਟ ਗਿਆ ਜੀ। ਠੇਕੇ ਦਾ ਮੈਨੂੰ ਲੱਗਦਾ ਅੱਸੀ ਹੁੰਦਾ, ਦਸ ਘੰਟਾ ਬਾਈ ਮੈਨੂੰ।
ਹਾਂ, ਉਹ ਤਾਂ ਲੋਕਾਂ ਨੇ ਪਹਿਲਾਂ ਹੀ ਬਾਹਲੇ ਰੇਟ ਚੱਕਦੇ ਸੀਗੇ।
ਕਿੰਨਾ ਵਾਹਣਾ ਹੁਣ ਕਿੱਲੋ ਠੇਕੇ ਤੇ?
ਦਸ ਕਿੱਲੇ।
ਦਸ ਵੀ ਬਹੁਤ ਨੇ ਫਿਰ।
ਵਿੱਚ ਹੀ ਕੁਛ ਆਪਦਾ ਹੋਊਗਾ?
ਨਾ, ਆਪਦਾ ਆਪਦਾ।
ਆਪਦਾ ਠੇਕੇ ਦਿੱਤਾ ਹੋਇਆ।
ਹਾਂ,
ਕਰਨ ਕਿਹੜੇ ਸਕੂਲ ਚ ਲੱਗ ਗਿਆ ਪੁੱਤ?
ਐਤਕੀ ਕਰਾਂਗੇ ਆਪਦਾ।
ਹੂੰ, ਪਤਾ ਹੀ ਨਹੀਂ ਕਿਹੜੇ ਸਕੂਲ ਚ।
ਅੱਛਾ।
ਵਧੀਆ ਕਰ ਲਾਂਗੇ ਫਿਰ ਹੌਲੀ ਵੀ ਯਾਰ, ਬਹੁਤ ਸਾਲ ਹੋ ਗਏ ਜਿੰਦਾ ਹੋਰ ਵਾਟਾਂ ਡਾਲਾਂ ਦੇਖਾਂਗੇ ਆਪਦੀਆਂ, ਤਿੰਨ ਚਾਰ ਸਾਲ ਹੋ ਗਏ ਵਾਹਣ ਹੀ ਨਹੀਂ ਕਰਿਆ।
ਸੀਬੀਐਸਈ ਚ। ਸਾਡੇ ਪਿੰਡ ਜਾਣਾ ਹੁੰਦਾ, ਸਾਡੇ ਸ਼ਹਿਰ ਹੈ ਨਾ, ਸਾਡੇ ਘਰੇ ਆ ਜਾ ਕਰ ਉੱਥੇ। ਵੈਨ ਤੇ ਜਾਣਾ ਘਰੇ ਕਿ ਕਾਹਤੇ, ਆਟੋ ਤੇ?
ਆਪਦੇ ਵਾਹਣ ਦਾ ਹੁਣ ਤਾਂ ਭੈਣਾ ਨਹੀਂ ਲੱਗਦਾ।
ਚਾਰ ਵੀ ਕਿੱਲਾ ਆਉਂਗੇ।
ਵੈਨ ਤੇ, ਉਰੇ ਵੈਨ ਆਉਂਦੀ ਹੈ ਨਾ।
ਨਾ, ਇਹ ਤਾਂ ਮਾਰਦਾ ਕੀੜਾ, ਇਹ ਤਾਂ ਮੈਂ ਪਰਸੋਂ ਚੌਥੀ ਜਾ ਕੇ ਆਇਆ।
ਹੂੰ।
ਹਾਂ, ਲਾਈ
ਮਾਰ ਲਾਣਾ ਮਹੀਨੇ ਦੋ ਮਹੀਨੇ ਬਾਅਦ ਗੇੜਾ ਜਿਹਾ।
ਚਾਰ ਪੰਜ ਦਿਨ ਗਏ ਨੇਗੇ, ਹੁਣ ਕੱਲ ਤੋਂ
ਹੂੰ।
ਅੱਛਾ।
ਸਟਾਰਟ ਨੇਗੇ ਇੱਕ ਤਰੀਕ ਤੋਂ।
ਫਿਰ ਵੀ ਐਂ ਜੇ ਲੱਗਦਾ ਵੀ ਕਰਾਂਗੇ ਵੀ ਤਾਂ ਬਹੁਤ ਸਾਲ ਹੋ ਗਏ।
ਵਗ ਜਾ ਕਰਨਗੇ ਫਿਰ।
ਦੂਜੇ ਦਾ ਪੱਟਾਂ ਵਾਲੀਆਂ ਹਿਲਾ ਦਿੰਦੇ।
ਉਹੀ ਚੱਕਰ ਦਾ ਮਰੀ ਕਰਾਂਗੇ ਯਾਰ, ਵੀ ਇੰਨੇ ਸਾਲ ਹੋ ਗਏ ਆਪਦਾ ਵਾਹਨ ਤਾਂ।
ਕੱਢੀ ਜਾਂਦਾ ਦਾ।
ਹਾਂ, ਕੱਢੀ ਜਾਂਦਾ। ਨੌਕਰੀਆਂ ਤਾਂ ਐਤਕੀ ਬਹੁਤ ਦੇਤੀਆਂ ਕਰ ਇਹਨੇ।
ਹਾਂ, ਨੌਕਰੀ ਤਾਂ ਵਾਧੂ ਦੇਤੀਆਂ।
ਜੇ ਆਪਾਂ ਐਵੇਂ ਕਹੀਏ ਕਰਾ ਥੋੜਾ ਜਿਹਾ ਕਿਸਾਨਾਂ ਦੇ ਮਗਰ ਪੈ ਗਿਆ, ਊਂ ਤਾਂ ਕਰ ਵਧੀਆ ਹੀ ਕਰਿਆ।
ਭੋਲਾ ਧਰਨੇ ਜੇ ਹੁਣ ਉਹ ਕਰਕੇ।
ਹਾਂ, ਇਹਨਾਂ ਦਾ ਥੋੜਾ ਜਿਹਾ ਸਟੈਂਡ ਜਿਹਾ ਗਲਤ ਕਰ ਲਿਆ ਇਹਨੇ ਕੰਮ, ਨਹੀਂ ਊਂ ਤਾਂ ਵਧੀਆ ਹੀ ਦੇਈ ਜਾਂਦੀ ਨੌਕਰੀਆਂ ਨੌਕਰੀਆਂ ਦਾ ਤਾਂ ਵਧੀਆ ਸੋਚਦਾ।
ਐਤਕੀ ਨੀ ਦੇਖੀ ਭਰਤੀ, ਦੇਖੀ ਨੀ ਲੱਭਦੀ ਭਰਤੀ ਐਤਕੀ।
ਹੈਂ, ਦੇਖ ਰੱਖੀ ਆ।
ਕਿਵੇਂ ਬਣ ਬਣ ਗਿਆ।
ਨਾ, ਅੱਜ ਤਾਂ ਰਹਿੰਦਾ ਕੰਮ ਇਹਦਾ।
ਨੌਕਰੀਆਂ ਤਾਂ ਕਿੰਨੀਆਂ ਤਾਂ ਨੇ ਪੁਲਿਸ ਦੀਆਂ ਦੇ ਦਿੱਤੀਆਂ।
ਪੁਲਿਸ ਦੀ ਵੱਧ ਕੱਢੀ ਜਾਂਦਾ ਮਾਸੀ, ਬਾਕੀ ਪੁਲਿਸ ਦੀਆਂ, ਬਾਕੀ ਟੀਚਰ ਆ ਸਕੂਲ ਵਾਲੇ ਇਹ ਵਾਧੂ ਦੇਈ ਜਾਂਦੇ ਨੇਗੇ।
ਹਾਂ, ਪੁਲਿਸ ਦੀ ਵੱਧ, ਟੀਚਰਾਂ ਦੀਆਂ, ਹਾਂ, ਟੀਚਰਾਂ ਦੀਆਂ ਬਹੁਤ ਦੇ ਦਿੱਤੀਆਂ।
ਹੂੰ।
ਨੌਕਰੀਆਂ ਤਾਂ ਇਹਨੇ ਕਿਸੇ ਸਰਕਾਰ ਨੇ ਵੀ ਨਹੀਂ ਦਿੱਤੀਆਂ ਜਿੰਨੀਆਂ ਇਹਨੇ ਦੇ ਦਿੱਤੀਆਂ।
ਹਾਂ, ਇਹ ਤਾਂ ਇਸ ਸਾਲ ਕੱਢੀ ਜਾਂਦਾ ਗਾ, ਹੁਣ ਦੁਬਾਰੇ ਫੇਰ ਦੇਲਾ ਕੱਢਤੀ।
ਪੁਲਿਸ ਦੀਆਂ ਬਹੁਤ ਕੱਢਦਾ ਇਹ।
ਬਸ ਆ ਥੋੜਾ ਕਿਸਾਨਾਂ ਕਨੀ ਉਹ ਮਾੜਾ ਕਹਾ ਲਿਆ ਇਹਨੇ।
ਹਾਂ, ਪੁਲਿਸ ਦੇ ਤਾਂ ਇਸ ਸਾਲ ਕੱਢਦਾ ਇਹ।
ਹਾਂ।
ਉਹ ਇੱਕ ਅੱਗੇ ਮਾਸੀ ਇੱਕ ਸਾਲ ਕੱਢ ਦਿੰਦੇ ਪੋਸਟ, ਤਿੰਨ ਪੰਜ ਸਾਲ ਨਾ ਮੁੜ ਕੇ ਕੱਢਦੇ।
ਹਾਂ,
ਜਦੋਂ ਸਰਕਾਰ ਦੀ ਬਦਲੀ ਹੁੰਦੀ ਉਦੋਂ ਕੱਢ ਕੇ
ਕੱਢਦੇ।
ਇਹ ਪੋਸਟਾਂ ਤੇ ਬਹੁਤ
ਜਾਂਦੇ ਜ਼ਿਆਦਾਤਰ।
ਹਾਂ,
ਕੱਢਦਾ ਹੈਗਾ, ਪੋਸਟਾਂ ਤੇ ਬਹੁਤ ਕੱਢਦਾ ਇਹ।
ਹੈ, ਪੋਸਟਾਂ ਤਾਂ ਵਾਧੂ ਕੱਢਦਾ ਹੈਗਾ।
ਬਹੁਤ ਕੱਢਦਾ, ਵਾਧੂ ਕੱਢਦਾ ਹੈ। ਨੌਕਰੀਆਂ ਨੌਕਰੀਆਂ ਤਾਂ ਬਹੁਤ ਦੇਈ ਜਾਂਦਾ ਪਰ।
ਖੈਰ ਆਇਆ ਹੁਣ ਕਿਸੇ ਨੂੰ ਦੇਖ ਬਿੱਲ ਨਹੀਂ ਆਏ, ਸਾਰਾ ਸਿਆਲ ਕਿਸੇ ਨੂੰ ਬਿੱਲ ਨਹੀਂ ਆਉਂਦਾ।
ਹੂੰ। ਨਾ ਨਾ, ਬਿੱਲ ਨਹੀਂ ਆਏ।
ਆਉਂਦੇ ਨੀ।
ਬਾਕੀ ਐ ਫਿਰ ਹੁਣ ਆ ਵੀ ਨਹੀਂ ਆਉਂਦੇ, ਗਾਹਾਂ ਵਾਲੇ ਆਉਣਗੇ, ਗਾਹਾਂ ਨੂੰ ਏਸੀ ਚੱਲ ਪੈਣਗੇ।
ਆਹ ਬਿੱਲ ਵੀ ਮਾਫੀ ਚ ਆਉਣਗੇ, ਆ ਵੀ ਨਹੀਂ ਆਉਂਦੇ ਆਪਾਂ ਨੂੰ। ਹੂੰ, ਗਾਹਾਂ ਨੂੰ ਏਸੀ ਚੱਲ ਪੈਣਗੇ।
ਬਾਕੀ ਏਸੀ ਨੇ ਪੱਖੇ ਪੁੱਖੇ ਮੈਂ ਸਮੂਹ ਸਾਰੇ ਚੱਲ ਪੈਣਗੇ, ਵੀ ਐਵੇਂ ਬਿੱਲ ਵੱਧ ਆਉਣ ਲੱਗ ਜਾਣਗੇ।
ਹਾਂ ਹਾਂ, ਵੱਧ ਆਉਣ ਲੱਗ ਜਾਣ ਫੇਰ ਤਾਂ ਆਊਗਾ।
ਇਹ ਵੱਧ ਹੁੰਦੇ ਨੇ ਫਿਰ ਤਾਂ ਆਉਂਦੇ ਨੇ ਤਾਂ।
ਹੁਣ ਆਪਣੇ ਮੱਝਾਂ ਦੇ ਪੱਖੇ ਖੜੇ ਨੇ ਹਜੇ, ਮੱਝਾਂ ਇੱਕ ਟਾਈਮ ਨਵਾਉਣੇ ਆ, ਫਿਰ ਮੋਟਰ ਚੱਲਾਂਗੇ ਦੋਨੇ
ਹਾਂ,
ਇਹ ਤਾਂ ਮਾਫੀ ਚ ਹੀ ਆਉਂਦਾ ਹੈਗਾ ਇੱਥੇ ਸਾਡੀ।
ਟਾਈਮ।
ਆਹ ਤਾਂ ਮਾਫੀ ਚ ਹੀ ਆਊਗਾ।
ਆਹ ਤਾਂ ਮਾਫੀ ਚ ਆ ਜਾਊਗਾ।
ਹੂੰ।
ਸਾਨੂੰ ਤਾਂ ਆਉਂਦੇ ਮਾਸੀ ਜੀ ਮਹੀਨੇ ਦੇ ਮਹੀਨੇ ਆ, ਸਾਡਾ ਦੂਆ ਮੀਟਰ ਲੱਗ ਗਿਆ।
ਮਹੀਨੇ ਦੀ ਮਹੀਨੇ ਫੇਰ ਚਿੱਪੜ ਫੇਰ।
ਹਾਂ, ਹਜੇ ਚੈੱਕ ਤਾਂ ਨਹੀਂ ਦੀ ਵੀ ਮੈਸੇਜ ਆ। ਆਪਾਂ ਚਾਹ ਪੀ ਲਿਆ, ਲੈਂਦੇ ਸਮੋਸੇ। ਆ ਜਾਓ ਬੱਚਿਓ, ਖਾ ਲਓ। ਆਪਾਂ ਧਰ ਲਈਏ ਪਲੇਟ 'ਚ। ਲਓ ਜੀ, ਆਪਣੀ ਖੁੱਲ ਗਈ ਮੱਝ, ਆਪਾਂ ਗਏ ਸੀ ਪਾਸੇ। ਆ ਦੇਖੋ, ਤੁਹਾਨੂੰ ਦੱਸਿਆ ਸੀ ਵੀਡੀਓ 'ਚ, ਉਹ ਫਿਰਦੀ ਆ ਕੱਟੀ ਖੁੱਲੀ। ਜਿਨ੍ਹਾਂ ਦੇ ਪਸ਼ੂ ਰੱਖੇ ਨੇ ਆਹ ਹਾਲ ਨੇ, ਉਹਦੀ ਸਾਨੂੰ ਭੱਜਣਾ ਪਿਆ ਚਾਹ ਪੀਣ ਸਰ। ਸੰਗਲ ਨਾ ਕਿੱਲੇ ਚੋਂ ਕਢਾ ਗਈ ਇਹ, ਸਾਰਿਆਂ ਦਾ ਦਾਣਾ ਖਾ ਗਈ ਮੈਨੂੰ ਲੱਗਦਾ ਨਾ ਇਹ। ਚੱਲ ਅੱਜ ਤਾਂ ਇਹ ਦਾਣੇ ਨਾਲ ਰੱਜ ਲਈ। ਇਹ ਸਿੰਗ 'ਚ ਪਾ ਕੇ ਚੱਕ ਲੈਂਦੀ ਹੈ ਸੰਗਲ ਤਾਂ। ਇਹ ਤਾਂ ਕਿੱਲਾ ਵੱਡਾ ਕੱਟਦੇ ਆ, ਵੱਢਦੇ ਆ ਉਹ ਕੱਟ ਕੱਟਦੇ ਆ ਇਹਨੂੰ ਛੋਟਾ ਕਿੱਲਾ। ਆ ਲਓ, ਇੱਧਰੋਂ ਖਾ ਗਈ ਦਾਣਾ ਸੰਨੀ ਦਾ ਉੱਤੋਂ ਉੱਤੋਂ ਸਾਰਾ। ਕਿੱਲਾ ਛੋਟਾ ਹੈ, ਸਿੰਗ ਸਿੰਗ ਚ ਪਾ ਕੇ ਤਾਂ ਕਢਾ ਜਾਂਦੀ ਹੈ। ਚਲੋ ਜੀ, ਪਸ਼ੂ ਆਪਾਂ ਦੂਜੇ ਵੀ ਬੰਨ ਦਈਏ ਨਾਲ ਦੀ ਨਾਲ। ਲਓ ਜੀ, ਆਪਾਂ ਸਾਰੇ ਪਸ਼ੂ ਬੰਨ ਤੇ ਅੰਦਰ ਕਰਤੇ, ਅੰਦਰ ਵਾਲੇ ਅੰਦਰ, ਬਾਹਰ ਵਾਲੇ ਬਾਹਰ। ਲਓ ਆ ਮੱਝਾਂ ਕਰਤੀ ਆਪਾਂ, ਕੱਟਾ ਆਪਾਂ ਨੇ ਇੱਧਰ ਬੰਨਤਾ। ਇਹ ਨਾ ਚੁੰਗ ਜਾਂਦਾ ਮੱਝ ਨੂੰ, ਇਹ ਪਿੱਛੋਂ ਚੰਗਾ ਜਾਂਦੀ ਆ। ਆਹ ਹਾਲ ਨੇ ਪਸ਼ੂ ਵਾਲਿਆਂ ਦੇ, ਜਦੋਂ ਕਿਤੇ ਰਿਸ਼ਤੇਦਾਰ ਚ ਪਾਸੇ ਵਗ ਜਾਂਦੇ ਨਾ ਦਸ ਮਿੰਟ, ਉਹਦੀ ਸਾਨੂੰ ਫੋਨ ਵਗ ਜਾਂਦਾ, ਉਹਦੀ ਮੱਝ ਜਾਂ ਕੋਈ ਖੁੱਲ ਗਈ ਜਾਂ ਕੋਈ ਸੰਗਲ ਤੜਾ ਗਈ, ਉਹਦੀ ਭੱਜਣਾ ਪੈਂਦਾ ਸਾਨੂੰ। ਵੀ ਫੋਨ ਕਰਤਾ ਕਹਿੰਦੇ ਵੀ ਮੱਝ ਖੁੱਲ ਗਈ, ਸਾਡੀ ਬਾਟ ਨੇੜੇ ਸੀ, ਦਸ ਮਿੰਟਾਂ ਚ ਆ ਗਏ, ਸਾਰਾ ਵਿਹੜਾ ਪੱਟਤਾ ਮੱਝ ਨੇ ਆਉਂਦਿਆਂ ਨੂੰ।
ਆਪਾਂ ਨਾ ਪਿਆਜ਼ ਚੀਰੀ ਜਾਂਦੇ ਆ। ਅੱਜ ਆਪਾਂ ਬਣਾਵਾਂਗੇ ਪਨੀਰ ਦੀ ਭੁਰਜੀ, ਸਬਜ਼ੀ ਨਹੀਂ ਸੀਗੀ ਕੋਈ ਹੋਰ ਬਣਾਉਣ ਨੂੰ, ਤੇ ਮੈਂ ਚਲ ਆਪਾਂ ਪਨੀਰ ਦੀ ਭੁਰਜੀ ਬਣਾਉਣੇ ਆ। ਭਾਈ ਆਪਾਂ ਜਾਏ ਪਤਾ ਲਿਆਏ ਆਪਣੇ ਮਾਸੜ ਜੀ ਦਾ, ਉਹਨਾਂ ਦੀ ਤੁਹਾਨੂੰ ਦੱਸਿਆ ਸੀ ਆਪਾਂ ਵੀ ਅੱਖ ਦੀ ਨਿਗਾਹ ਚਲੀ ਗਈ ਸੀਗੀ ਨਾ, ਉਹਨਾਂ ਦਾ ਲੈਂਜ ਪਵਾਇਆ ਹੋਇਆ ਸੀਗਾ। ਉਹਨਾਂ ਨੇ ਪਤਾ ਨਹੀਂ ਤਾਂ ਕੋਈ ਭਾਰ ਭੂਰ ਚੱਕ ਲਿਆ ਵੀ ਹੁਣ ਆਪਣੇ ਕੰਮ ਹੁੰਦਾ ਜੀ ਖੇਤਾਂ 'ਚ ਨਾ, ਤੇ ਕੋਈ ਪੰਡ ਪੁੰਡ ਚੱਕ ਲਈ, ਲੈਂਜ ਨਾ ਇਕੱਠਾ ਹੋ ਗਿਆ ਸੀਗਾ। ਇਸ ਕਰਕੇ ਫਿਰ ਉਹਨਾਂ ਨੇ ਦੁਬਾਰੇ ਹੁਣ ਲੈਂਜ ਪਵਾਇਆ, ਦੁਬਾਰਾ ਆਪਰੇਸ਼ਨ ਕਰਾਇਆ। ਉਹ ਅੱਖ ਦਾ ਪਹਿਲਾਂ ਵੀ ਆਪਰੇਸ਼ਨ ਹੋਇਆ ਵਾ ਸੀ, ਫਿਰ ਉਹਨਾਂ ਨੇ ਦੁਬਾਰੋਂ ਫਿਰ ਬਠਿੰਡੇ ਆਪਰੇਸ਼ਨ ਕਰਾਇਆ ਤੇ ਇੱਕੋ ਲਖਤ ਦੋ ਦਿਨਾਂ ਦੇ ਵਿੱਚ ਵਿੱਚ ਜਮਾਂ ਨਿਗਾਹ ਡਾਊਨ ਹੋ ਗਈ ਸੀਗੀ। ਤੇ ਆਪਾਂ ਗਏ ਸੀਗੇ ਜੀ ਗਿਆਰਾਂ ਸਾਢੇ ਗਿਆਰਾਂ ਵਜੇ। ਤੇ ਹੁਣ ਤੁਹਾਨੂੰ ਪਤਾ ਪਸ਼ੂ ਵਾਲੇ ਦੇ ਕੀ ਜਾਣ ਹੁੰਦੇ ਨੇ, ਜਿੱਦੇ ਵੀ ਅਸੀਂ ਕਿਤੇ ਵਗ ਜਾਂਦੇ ਸਾਡੇ ਪਸ਼ੂ ਉੱਦੀ ਖੁੱਲੇ ਜਾਂਦੇ ਨੇ। ਜਿੱਦੇ ਅਸੀਂ ਘਰੇ ਹੋਈ ਉਹਦੇ ਜਮਾ ਨਹੀਂ ਹੁੰਦਾ, ਕਿਤੇ ਵਗ ਜਾਈਏ ਜਾਂ ਕੋਈ ਸੰਗਲ ਤੜਾ ਜੂਗੀ ਜਾਂ ਖੁੱਲ ਜੂਗੀ। ਅੱਜ ਮਗਰੀ ਫੋਨ ਵਗ ਗਿਆ, ਉਹਦੀ ਸਾਡੀ ਮੱਝ ਖੁੱਲ ਗਈ ਝੋਟੀ। ਉਹਦੀ ਆਉਣ ਸਾਰ ਫਿਰ ਉਹਨੂੰ ਬੰਨਿਆ, ਸਾਰੇ ਗਾਹ ਪਾਤਾ ਉਹਨੇ, ਸਾਰੀਆਂ ਮੱਝਾਂ ਦਾ ਝੋਟੀਆਂ ਦੂਜੀਆਂ ਦਾ ਦਾਣਾ ਖਾ ਗਈ। ਪਸ਼ੂ ਵਾਲਿਆਂ ਦੇ ਇਹੋ ਜਿਹੇ ਕੰਮ ਹੁੰਦੇ ਨਹੀਂ, ਪਸ਼ੂ ਵਾਲਾ ਬੰਦਾ ਕਿਤੇ ਵੀ ਨਿਚਿੱਤਾ ਹੋ ਕੇ ਨਹੀਂ ਜਾ ਸਕਦਾ, ਨਾ ਕਿਤੇ ਬੈਠ ਸਕਦੇ। ਫਿਰ ਆਪਾਂ ਤੁਹਾਨੂੰ ਪਤਾ ਆਪਾਂ ਦੱਸਦੇ ਰਹਿੰਦੇ ਤੁਹਾਨੂੰ ਹਰ ਇੱਕ ਵੀਡੀਓ 'ਚ, ਆਪਾਂ ਜਦੋਂ ਵੀ ਜਾਂਦੇ ਆਪਾਂ ਪਸ਼ੂਆਂ ਟਾਈਮ ਨੂੰ ਘਰੇ ਪਹੁੰਚਦੇ ਹਾਂ। ਆਪਾਂ ਨਾ ਦੋ ਤਿੰਨ ਘੰਟੇ ਦੁਪਹਿਰੇ ਦੁਪਹਿਰੇ ਟਾਈਮ ਹੁੰਦਾ ਆਪਣੇ ਕੋਲ ਜਾਣ ਦਾ, ਉਹ ਟਾਈਮ ਤੇ ਆਪਾਂ ਫਿਰ ਘਰੇ ਪਹੁੰਚਣਾ ਹੀ ਹੁੰਦਾ ਜੀ। ਅੱਜ ਆਪਾਂ ਕਿਸੇ ਨੂੰ ਬਿਠਾਇਆ ਨਹੀਂ ਸੀ ਘਰੇ, ਆਪਣਾ ਬੇਟਾ ਹੀ ਸੀ ਘਰੇ ਇਕੱਲਾ। ਅੱਗੇ ਆਪਣੇ ਇੱਕ ਬੁੜੀ ਹੁੰਦੀ ਹੈ ਜੀ ਘਰੇ, ਉਹ ਤਾਂ ਬੰਨ ਦਿੰਦੀ ਹੈ। ਇਹ ਨਾ ਆਪਣੇ ਸਾਡੇ ਪਸ਼ੂ ਬਾਹਲੇ ਖਰਾਬ ਨੇ, ਕਿਸੇ ਤੋਂ ਬੰਨੀ ਨਹੀਂ ਜਾਂਦੀਆਂ ਝੋਟੀਆਂ ਹੀ। ਇਹ ਬਹੁਤ ਜ਼ਿਆਦਾ ਖਰਾਬ ਨੇ। ਪਸ਼ੂ ਵਾਲਿਆਂ ਦੇ ਇਹੋ ਜਿਹੇ ਕੰਮ ਧੰਦੇ ਨੇ ਜੀ, ਜਿਹੜੇ ਜਿਨ੍ਹਾਂ ਦੇ ਪਸ਼ੂ ਨੇ ਨਾ ਉਹ ਨਹੀਂ ਕਿਤੇ ਜਾ ਸਕਦੇ, ਉਹਦਾ ਬੰਦਾ ਬੰਨਿਆ ਰਹਿੰਦਾ ਜੀ। ਘੰਟਾ ਦੋ ਘੰਟੇ ਬੰਦਾ ਜਾ ਸਕਦਾ, ਪਸ਼ੂਆਂ ਨਾਲ ਤਾਂ ਫਿਰ ਬੰਦਾ ਜਮੀ ਹੋ ਹੋ ਜਾਂਦਾ, ਬੰਨਣ ਹੋ ਜਾਂਦਾ ਜੀ। ਇਹ ਗੰਢੇ ਬਾਹਲੇ ਕੌੜੇ ਨੇ। ਭਾਈ ਆਪਾਂ ਧਾਰਾਂ ਕੱਢ ਦਈਏ, ਫਿਰ ਨਾ ਲੇਟ ਹੋ ਜਾਂਦੇ ਆ, ਕੁਛ ਤਾਂ ਮੱਖੀ ਮੱਛਰ ਹੋ ਜਾਂਦਾ। ਚਲੋ ਇੱਧਰ ਮੈਂ ਦੇਖਾਂ ਬੱਚਾ ਮੂਹਰੇ ਸੁੱਟੀ ਦਾਣਾ ਇਹਨਾਂ ਦੇ, ਮੈਨੂੰ ਲੱਗਦਾ ਆਹ ਖੜ ਜਾ ਗੋਹਾ ਕਰਤਾ, ਜਿਹਦੇ ਕੱਖ ਸਾਰੇ ਖਾ ਗਏ ਤਾਂ। ਚਲੋ ਇੱਧਰ ਥੋੜਾ ਥੋੜਾ ਨਾ ਲੇਟ ਹੋ ਜਾਣਾ ਧਾਰਾਂ ਨੂੰ, ਛੇ ਵੱਜ ਗਏ ਹੁਣ ਵੀ।
ਚਲੋ ਚਲੋ।
ਤੇਲ ਛਿੜਕਿਆ ਇਹਨਾਂ ਦੇ।
ਹੂੰ, ਲੱਗ ਜਾਂਦੀ ਆ। ਲੋ ਆ ਆਪਣਾ ਭਿੰਤਾ ਪਿਆ ਦਾਣਾ ਇੱਧਰ। ਆਪਾਂ ਨਾ ਧਾਰ ਚੋ ਦਈਏ, ਧਾਰ ਆਪਾਂ ਫਿਰ ਲੇਟ ਹੋ ਜਾਣਾ ਥੋੜੇ ਥੋੜੇ ਨਾਲ, ਫਿਰ ਆਪਾਂ ਰੋਟੀ ਪਾਣੀ ਤਾਂ ਚੱਲ ਹੋਰ ਕੰਮ ਦਾ ਆਪਾਂ ਲੇਟ ਵੀ ਕਰ ਲੈਂਦੇ ਹਾਂ। ਧਾਰਾਂ ਦਾ ਕੰਮ ਆ ਜਿਹੜਾ ਆਪਾਂ ਨੂੰ ਨਾ ਟਾਈਮ ਤੇ ਕਰਨਾ ਪੈਂਦਾ, ਫਿਰ ਫਿਰ ਲੇਟ ਹੋ ਜਾਗੇ। ਫਿਰ ਕੁਛ ਆਪਣੇ ਤਿੰਨ ਮੱਝਾਂ ਨਹੀਂ ਚੋਣ ਵਾਲੀਆਂ, ਇਸ ਵੇਲੇ ਆਪਾਂ ਲੇਟ ਹੋ ਜਾਂਗੇ। ਚਲੋ ਆਪਾਂ ਧਾਰਾਂ ਕੱਢ ਕੇ ਤੁਹਾਨੂੰ ਠਹਿਰ ਕੇ ਮਿਲਦੇ ਹਾਂ। ਆਪਾਂ ਧਾਰਾਂ ਕੱਢ ਦਈਏ। ਲਓ ਜੀ, ਆਪਾਂ ਧਾਰਾਂ ਕੱਢ ਦਈਏ। ਇਹ ਮੈਂ ਨਾ ਥੋੜਾ ਛੇਤੀ ਛੇਤੀ ਦੁੱਧ ਕਢਾਉਂਦੇ ਆ, ਜਲਦੀ ਜਲਦੀ ਦਾ ਆਪਾਂ ਛੇਤੀ ਛੇਤੀ ਧਾਰ ਚੋਨੇ ਆ। ਇਹ ਕੱਟਾ ਦੇਖ ਲਓ, ਜਿੱਦਣ ਦੀ ਸੂਈ ਆ ਨਾ, ਇਹ ਕੱਟੂ ਇਹਦਾ ਮੂਹਰੇ ਉਹ ਕਰਦੇ, ਜੇ ਪਰੇ ਕਰ ਦੋ ਫਿਰ ਇਹਨੂੰ ਮਾੜਾ ਜਿਹਾ ਉਹ ਹੋ ਜਾਂਦਾ ਵੀ ਪਤਾ ਨਹੀਂ ਕਿੱਧਰ ਵਗ ਗਿਆ ਪਿਆ ਕੋਈ। ਲਓ ਜੀ, ਆਪਾਂ ਧਾਰਾਂ ਚੋ ਦਈਏ ਛੇਤੀ ਦੇਣੇ। ਫਿਰ ਅੱਜ ਦਾ ਆਪਣਾ ਟਾਈਮ ਲੱਗੇ ਨਾ, ਆਪਾਂ ਅੱਜ ਮੰਦਿਰ 'ਚ ਚੱਲਾਂਗੇ। ਕੱਲ੍ਹ ਵਾਲੇ ਬਲੌਗ ਤੁਹਾਨੂੰ ਆਪਣਾ ਮੰਦਿਰ ਦਾ ਪ੍ਰੋਗਰਾਮ ਦਿਖਾਵਾਂਗੇ। ਆਪਣੇ ਇੱਥੇ ਨਰਾਤੇ ਚੱਲਦੇ ਨੇਗੇ। ਇਹ ਨਰਾਤੇ ਆਪਣੇ ਚੱਲਦੇ ਨੇ ਜੀ ਚੇਤ ਦੇ ਨਰਾਤੇ, ਇੱਕ ਆਪਣੇ ਹੁੰਦੇ ਨੇਗੇ ਅੱਸੂ ਦੇ ਨਰਾਤੇ। ਵੀ ਆਪਾਂ ਧਾਰਾਂ ਕੱਢਤੇ, ਦੋ ਮੱਝਾਂ ਦੇ ਕੱਢਤੀਆਂ, ਇਹਦੀ ਵੀ ਆਪਾਂ ਕੱਢਤੀ। ਬਸ ਅੱਧਾ ਘੰਟਾ ਹੋ ਗਿਆ ਆਪਾਂ ਨੂੰ, ਅੱਧਾ ਪੌਣਾ ਘੰਟਾ ਲੱਗ ਜਾਂਦਾ ਧਾਰ ਚੋਣ ਤੇ, ਤੇ ਦਸ ਮਿੰਟ ਅੱਧੇ ਘੰਟੇ ਲੱਗ ਜਾਂਦੇ ਨੇ। ਚਲੋ ਧਾਰ ਆਪਾਂ ਕੱਢਤੀਆਂ, ਦੁੱਧ ਬਾਅਦ ਆਪਾਂ ਸਾਂਭਦੀ, ਆਪਾਂ ਇੱਧਰ ਪਾਤਾ ਢੋਲੀ ਚ ਡੈਰੀ ਵਾਲਾ। ਇਹ ਆਪਾਂ ਬਸ ਕੁਛ ਆਪਾਂ ਘਰੇ ਰੱਖ ਲਾਂਗੇ, ਕੁਛ ਆਪਾਂ ਥੋੜਾ ਜਿਹਾ ਹੋਰ ਪਾ ਦਾਂਗੇ। ਸਵੇਰੇ ਨਾ ਆਪਾਂ ਘਰੇ ਰੱਖ ਲੈਣਾ ਥੋੜਾ ਜਿਹਾ ਪਾਣਾ ਡੈਰੀ, ਸ਼ਾਮ ਨੂੰ ਆਪਾਂ ਸਾਰੀਆਂ ਮੱਝਾਂ ਦਾ ਪਾ ਦਾਂਗੇ ਤੇ ਸਵੇਰੇ ਵਾਲਾ ਆਪਣੇ ਘਰੇ ਰਹਿ ਜਾਂਦਾ। ਚਲੋ ਜੀ, ਅੱਜ ਦੀ ਵੀਡੀਓ ਦਾ ਇੱਥੇ ਕਰਦੇ, ਮਿਲਦੇ ਆ ਨੈਕਸਟ ਬਲੌਗ ਨਾਲ। ਤੱਕ ਤੱਕ ਲਈ ਸਤਿ ਸ੍ਰੀ ਅਕਾਲ।